ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਅਸੀਂ ਦਾਲ ਬਣਾਉਣ ਲੱਗੇ ਹਾਂ ਮੂੰਗੀ ਮਸਰਾਂ ਦੀ ਧੋਤੀ। ਦੇਖੋ, ਬਹੁਤ ਵਧੀਆ ਤੇ ਬਹੁਤ ਹੀ ਹਲਕੀ ਤੇ ਬਹੁਤ ਹੀ ਸਵਾਦ ਬਣਦੀ ਹੈ। ਅੱਜ ਅਸੀਂ ਦਾਲ ਧਰਾਂਗੇ ਮੂੰਗੀ ਮਸਰਾਂ ਦੀ ਧੋਤੀ ਹੋਈ। ਆਓ ਅਸੀਂ ਹੁਣ ਆਪਣੀ ਦਾਲ ਧਰੀਏ ਤੇ ਬਣਾਈਏ ਤੇ ਤੁਹਾਨੂੰ ਦਿਖਾਈਏ ਵੀ ਇਹ ਦਾਲ ਕਿਸ ਤਰੀਕੇ ਦੀ ਬਣਦੀ ਹੈ। ਸਭ ਤੋਂ ਪਹਿਲਾਂ ਅਸੀਂ ਆਪਣੀ ਦਾਲ ਨੂੰ ਧੋ ਲਾਂਗੇ, ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ ਧੋ ਕੇ, ਤੇ ਫਿਰ ਅਸੀਂ ਇਹਨੂੰ ਧਰਾਂਗੇ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਆਪਣੀ ਦਾਲ ਧੋ ਕੇ ਚੰਗੀ ਤਰ੍ਹਾਂ ਰੱਖ ਲਈ ਹੈ। ਵੇਖੋ, ਬਿਲਕੁਲ ਸਾਫ਼ ਪਾਣੀ ਨਿਕਲ ਆਇਆ। ਤੇ ਹੁਣ ਅਸੀਂ ਇਹਦੇ ਵਿੱਚ ਲੋੜ ਅਨੁਸਾਰ ਨਮਕ ਪਾਵਾਂਗੇ, ਜਿੰਨੀ ਕੁ ਸਾਨੂੰ ਜ਼ਰੂਰਤ ਹੈ ਉਸੇ ਹੀ ਹਿਸਾਬ ਨਾਲ ਨਮਕ ਪਾ ਲਾਂਗੇ। ਆਹ ਅਸੀਂ ਨਮਕ ਪਾ ਲਿੱਤਾ ਤੇ ਥੋੜ੍ਹੀ ਜਿਹੀ ਅਸੀਂ ਹਲਦੀ ਪਾਊਡਰ ਪਾ ਲਾਂਗੇ ਤਾਂ ਜੋ ਸਾਡੀ ਦਾਲ ਹਲਦੀ ਪਾਊਡਰ ਵਿੱਚੇ ਦਾਲ ਦੇ ਮਿਕਸ ਹੋ ਜਾਏ। ਆਹ ਦੇਖੋ, ਅਸੀਂ ਹਲਦੀ ਪਾਊਡਰ ਪਾ ਲਿਆ। ਹੁਣ ਅਸੀਂ ਆਪਣੀ ਗੈਸ ਲਗਾ ਲਾਂਗੇ ਤੇ ਆਪਣੀ ਜਿਹੜੀ ਕੜਾਹੀ ਹੈ, ਇਹ ਅਸੀਂ ਦਾਲ ਗੈਸ ਤੇ ਚੜ੍ਹਾ ਦਾਂਗੇ। ਇਹ ਦੇਖੋ, ਹਲਦੀ ਪਾਊਡਰ ਪਾ ਕੇ ਤੇ ਨਮਕ ਪਾ ਕੇ ਅਸੀਂ ਆਪਣੀ ਦਾਲ ਨੂੰ ਗੈਸ ਦੇ ਉੱਪਰ ਚੜ੍ਹਾ ਦਿੱਤਾ। ਤੇ ਹੁਣ ਅਸੀਂ ਤੜਕਾ ਲਗਾਉਣ ਵਾਸਤੇ ਆਪਣੇ ਪਿਆਜ਼ ਦਾ ਯੂਜ਼ ਕਰਾਂਗੇ, ਜਿੰਨੇ ਕੁ ਸਾਨੂੰ ਚਾਹੀਦੇ ਨੇ। ਪਿਆਜ਼ ਤੇ ਲਸਣ ਕੱਟ ਕੇ ਰੱਖ ਲਵਾਂਗੇ ਤਾਂ ਜੋ ਅਸੀਂ ਦਾਲ ਨੂੰ ਤੜਕਾ ਲਗਾ ਸਕੀਏ। ਆਹ ਦੇਖੋ, ਅਸੀਂ ਦਾਲ ਨੂੰ ਤੜਕਾ ਲਗਾਉਣ ਵਾਸਤੇ ਛੇ ਹਰੀਆਂ ਮਿਰਚਾਂ, ਦੋ ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਲਸਣ ਦੀਆਂ ਤੁਰੀਆਂ ਲਈਆਂ ਹੈ। ਅਸੀਂ ਹੁਣ ਇਹਨਾਂ ਨੂੰ ਸਾਰਿਆਂ ਨੂੰ ਕੱਟ ਕੇ, ਧੋ ਕੇ ਤੇ ਚੀਰ ਕੇ ਰੱਖ ਲਾਂਗੇ। ਦਾਲ ਦੇ ਨਾਲ ਹੀ ਤੜਕਾ ਲਗਾਵਾਂਗੇ। ਦਾਲ ਨੂੰ ਥੋੜ੍ਹਾ ਜਿਹਾ ਰਿੰਨਾਂਗੇ ਅਤੇ ਉਸ ਤੋਂ ਬਾਅਦ ਤੜਕਾ ਲਗਾ ਕੇ ਵਿੱਚ ਨਾਲ ਹੀ ਸੁੱਟ ਦਾਂਗੇ ਅਤੇ ਦਾਲ ਦਾ ਟੇਸਟ ਵੱਖਰਾ ਹੀ ਆਉਂਦਾ। ਅਸੀਂ ਇਹਦੇ ਵਿੱਚ ਬਿਲਕੁਲ ਟਮਾਟਰ ਨਹੀਂ ਪਾਉਣੇ। ਇਹ ਦਾਲ ਪੇਟ ਵਾਸਤੇ ਬਹੁਤ ਹੀ ਵਧੀਆ ਹੁੰਦੀ ਹੈ, ਨੋਰਮਲ ਹੁੰਦੀ ਹੈ। ਅੱਜ ਕੱਲ੍ਹ ਬਰਸਾਤ ਦਾ ਮੌਸਮ ਹੈ, ਤੁਹਾਨੂੰ ਪਤਾ ਸਬਜ਼ੀਆਂ ਵੀ ਬਹੁਤੀਆਂ ਨਹੀਂ ਖਾਧੀਆਂ ਜਾਂਦੀਆਂ, ਇਸ ਕਰਕੇ ਅਸੀਂ ਅੱਜ ਨੋਰਮਲ ਦਾਲ ਬਣਾਉਣ ਲੱਗੇ ਹਾਂ, ਮੂੰਗੀ ਮਸਰਾਂ ਦੀ ਧੋਤੀ। ਬਹੁਤ ਹੀ ਸਵਾਦ ਅਤੇ ਬਹੁਤ ਹੀ ਟੇਸਟੀ ਬਣਦੀ ਹੈ। ਆਓ ਹੁਣ ਅਸੀਂ ਆਪਣਾ ਲਸਣ ਪਿਆਜ਼ ਛਿੱਲ ਲਈਏ। ਆਹ ਦੇਖੋ, ਅਸੀਂ ਲਸਣ ਅਤੇ ਪਿਆਜ਼ ਅਤੇ ਹਰੀਆਂ ਮਿਰਚਾਂ ਧੋ ਕੇ ਰੱਖ ਲਿੱਤੀਆਂ ਅਤੇ ਹੁਣ ਅਸੀਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਤਾਂ ਜੋ ਸਾਡਾ ਤੜਕਾ ਬੜਾ ਵਧੀਆ ਤਰੀਕੇ ਲੱਗੇ। ਇਸੇ ਤਰੀਕੇ ਅਸੀਂ ਕੱਟ ਕੇ ਰੱਖ ਲੈਣਾ। ਅਸੀਂ ਟਮਾਟਰ ਬਿਲਕੁਲ ਨਹੀਂ ਪਾਉਣੇ, ਟਮਾਟਰਾਂ ਤੋਂ ਬਗੈਰ ਬਣਾਵਾਂਗੇ ਅਤੇ ਬਹੁਤ ਹੀ ਸਵਾਦ ਅਤੇ ਬਹੁਤ ਹੀ ਟੇਸਟੀ ਦਾਲ ਬਣਾਵਾਂਗੇ। ਬਸ ਇਸੇ ਤਰੀਕੇ ਅਸੀਂ ਫਟਾਫਟ ਕੱਟ ਲੈਣੇ ਆ ਆਪਣੇ ਪਿਆਜ਼। ਇਹ ਲਸਣ ਸਾਡਾ ਕੱਟਿਆ ਚੱਲਿਆ। ਬਰੀਕ ਬਰੀਕ ਅਸੀਂ ਇਸੇ ਤਰੀਕੇ ਹਰੀਆਂ ਮਿਰਚਾਂ ਵੀ ਕੱਟ ਲੈਣੀਆਂ ਨੇ। ਇਹ ਲਸਣ ਸਾਡਾ ਕੱਟਿਆ ਗਿਆ। ਹੁਣ ਅਸੀਂ ਆਪਣੀਆਂ ਹਰੀਆਂ ਮਿਰਚਾਂ ਪਿਆਜ਼ਾਂ ਦੇ ਨਾਲ ਹੀ ਪਾ ਲਵਾਂਗੇ। ਆਹ ਦੇਖੋ, ਅਸੀਂ ਇਸ ਤਰੀਕੇ ਕੱਟ ਲੈਣੀਆਂ ਨੇ ਬਹੁਤ ਵਧੀਆ ਤਰੀਕੇ।
ਇਸੇ ਤਰੀਕੇ ਤੁਸੀਂ ਤੜਕਾ ਲਗਾਉਣਾ ਹੈ, ਬਹੁਤ ਵਧੀਆ ਲੱਗਦਾ ਹੈ। ਅਸੀਂ ਪਿਆਜ਼ ਆਪਣੇ ਕੱਟ ਲਾਂਗੇ, ਬਰੀਕ ਬਰੀਕ ਪਿਆਜ਼ ਕੱਟਾਂਗੇ ਤਾਂ ਜੋ ਬਹੁਤ ਹੀ ਵਧੀਆ ਤੇ ਸਵਾਦ ਤੜਕਾ ਲੱਗੇ। ਆ ਦੇਖੋ, ਮੈਂ ਤਾਂ ਇਸ ਤਰੀਕੇ ਕੱਟਦੀ ਹਾਂ ਕਿਉਂਕਿ ਮੈਨੂੰ ਤਾਂ ਇਸੇ ਤਰੀਕੇ ਹੀ ਕੱਟਣਾ ਆਉਂਦਾ ਮਸਾਲਾ। ਤੁਸੀਂ ਕਿਸ ਤਰੀਕੇ ਕੱਟਦੇ ਮੈਨੂੰ ਨਹੀਂ ਪਤਾ। ਆ ਦੇਖੋ ਜੀ, ਅਸੀਂ ਹਰੀਆਂ ਮਿਰਚਾਂ, ਪਿਆਜ਼ ਤੇ ਲਸਣ ਕੱਟ ਕੇ ਰੱਖ ਲਿਆ ਬਰੀਕ ਬਰੀਕ। ਹੁਣ ਅਸੀਂ ਤੜਕਾ ਲਗਾਵਾਂਗੇ ਤੇ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰੀਕੇ ਤੜਕਾ ਲਗਾਉਣਾ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ। ਆਓ ਬਣਾਈਏ ਮੂੰਗੀ ਮਸਰਾਂ ਦੀ ਧੋਤੀ ਦਾਲ। ਆ ਵੇਖੋ ਜੀ, ਇੱਕ ਪਾਸੇ ਸਾਡੀ ਦਾਲ ਰਿੱਝਣ ਲੱਗ ਗਈ ਹੈ, ਦੇਖੋ ਰਿੱਝ ਰਹੀ ਹੈ ਬਹੁਤ ਵਧੀਆ ਤਰੀਕੇ, ਤੇ ਇੱਕ ਪਾਸੇ ਅਸੀਂ ਆਪਣਾ ਸਰਸੋਂ ਦਾ ਤੇਲ ਧਰ ਦਿੱਤਾ ਹੈ ਤੜਕਾ ਲਗਾਉਣ ਵਾਸਤੇ। ਇਹ ਸਾਡਾ ਰਿਹਾ ਜੀਰਾ, ਪਿਆਜ਼, ਹਰੀ ਮਿਰਚ ਤੇ ਲਸਣ, ਜਿਹਦਾ ਅਸੀਂ ਤੜਕਾ ਲਗਾਉਣਾ ਹੈ। ਬਹੁਤ ਹੀ ਵਧੀਆ ਲਗਾਉਣਾ ਹੈ ਤੇ ਬਹੁਤ ਹੀ ਸਵਾਦ ਲਗਾਉਣਾ ਹੈ ਤੇ ਬਹੁਤ ਹੀ ਵਧੀਆ ਤਰੀਕੇ ਦਾਲ ਬਣਾਉਣੀ ਹੈ। ਇਹ ਦਾਲ ਬਿਲਕੁਲ ਨੋਰਮਲ ਦਾਲ ਹੁੰਦੀ ਹੈ। ਇਹ ਤੁਸੀਂ ਇੱਕ ਹਫਤੇ ਵਿੱਚ ਜ਼ਰੂਰ ਵਾਰੀ ਬਣਾ ਕੇ ਖਾਇਆ ਕਰੋ। ਇਹ ਪੇਟ ਵਾਸਤੇ ਬਹੁਤ ਚੰਗੀ ਹੁੰਦੀ ਹੈ, ਕਿਉਂਕਿ ਬਰਸਾਤੀ ਮੌਸਮ ਹੈ ਤੇ ਕੋਈ ਨਾ ਕੋਈ ਚੀਜ਼ ਖਾ ਕੇ ਪੇਟ ਖਰਾਬ ਹੋ ਜਾਂਦਾ ਹੈ। ਇਹ ਬਿਲਕੁਲ ਨਰੋਈ ਤੇ ਬਹੁਤ ਹਲਕੀ ਦਾਲ ਹੈ ਤੇ ਇਹ ਤੁਸੀਂ ਬਣਾਇਆ ਕਰੋ ਤੇ ਬਣਾ ਕੇ ਜ਼ਰੂਰ ਖਾਇਆ ਕਰੋ। ਆਹ ਵੇਖੋ, ਸਾਡਾ ਤੇਲ ਗਰਮ ਹੋ ਰਿਹਾ ਹੈ ਤੇ ਆਹ ਸਾਡੀ ਦਾਲ ਵੀ ਰਿੱਝ ਰਹੀ ਹੈ। ਆਹ ਦੇਖੋ, ਤੇਲ ਸਾਡਾ ਗਰਮ ਹੋ ਚੁੱਕਾ ਹੈ। ਮੈਂ ਦਿਖਾ ਨਹੀਂ ਸਕਦੀ, ਗੈਸ ਥੋੜੀ ਉੱਚੀ ਹੈ। ਇਹ ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਜੀਰਾ। ਆਹ ਦੇਖੋ, ਜੀਰਾ ਪਾਤਾ। ਹੁਣ ਅਸੀਂ ਪਾ ਦਾਂਗੇ ਆਪਣਾ ਲਸਣ ਕੱਟਿਆ ਹੈ ਤੇ ਲਸਣ ਪਾਤਾ। ਲਸਣ ਲਾਲ ਕਰਕੇ ਅਸੀਂ ਆਪਣਾ ਆ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਲਾਲ ਕਰ ਲਾਂਗੇ। ਇਹ ਦੇਖੋ, ਲਸਣ ਸਾਡਾ ਲਾਲ ਹੋ ਚੁੱਕਾ ਹੈ, ਪਿਆਜ਼ ਤੇ ਹਰੀਆਂ ਮਿਰਚਾਂ ਭੁੱਜ ਰਹੀਆਂ ਨੇ। ਅਸੀਂ ਬਹੁਤ ਵਧੀਆ ਤਰੀਕੇ ਤੜਕਾ ਲਗਾਵਾਂਗੇ। ਦੇਖੋ, ਇਹਦੇ ਵਿੱਚ ਬਹੁਤਾ ਅਸੀਂ ਮਟੀਰੀਅਲ ਵੀ ਨਹੀਂ ਪਾ ਰਹੇ, ਨਾ ਅਦਰਕ ਪਾ ਰਹੇ, ਨਾ ਅਸੀਂ ਇਹਦੇ ਵਿੱਚ ਲਾਲ ਮਿਰਚ, ਲਾਲ ਪਾਊਡਰ ਦਾ ਅਸਰ ਕਰਨਾ ਹੈ। ਕੁਛ ਨਹੀਂ ਪਾਉਣਾ, ਸਿਰਫ ਅਸੀਂ ਹਰੀਆਂ ਮਿਰਚਾਂ ਹੀ ਪਾਈਆਂ ਨੇ, ਪਿਆਜ਼ ਤੇ ਲਸਣ। ਆ ਵੇਖੋ, ਦਾਲ ਵੀ ਸਾਡੀ ਬਸ ਰਿੱਝ ਰਹੀ ਹੈ। ਬਸ ਦੋਨੇ ਚੀਜ਼ਾਂ ਨਾਲ ਹੀ ਸਾਡੀਆਂ ਤਿਆਰ ਹੋ ਜਾਣੀਆਂ। ਤੇ ਅਸੀਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਤੜਕਾ ਪਾ ਕੇ ਬਣਾ ਕੇ ਪਾ ਦਾਂਗੇ ਵਿੱਚ ਤੇ ਦਾਲ ਨੂੰ ਚੰਗੀ ਤਰ੍ਹਾਂ ਰਿੰਨ ਲਵਾਂਗੇ। ਤੜਕਾ ਸਾਡਾ ਭੁੱਜ ਚੁੱਕਾ ਹੈ। ਇਹਦੇ ਵਿੱਚ ਅਸੀਂ ਇੱਕ ਪਾਉਣਾ ਹੈ ਸਿਰਫ ਮੈਗੀ ਮਸਾਲਾ। ਇਹਦੇ ਨਾਲ ਦਾਲ ਦਾ ਟੇਸਟ ਬਦਲ ਜਾਂਦਾ ਹੈ, ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦ ਹੋ ਜਾਂਦਾ ਹੈ। ਇਸ ਕਰਕੇ ਅਸੀਂ ਇੱਕ ਜ਼ਰੂਰ ਮਸਾਲਾ ਪਾਵਾਂਗੇ। ਆ ਦੇਖੋ, ਪਿਆਜ਼ ਸਾਡੇ ਬਿਲਕੁਲ ਲਾਲ ਹੋ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਇੱਕ ਮੈਗੀ ਮਸਾਲਾ। ਬਹੁਤ ਵਧੀਆ ਤਰੀਕੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ।
ਇਹ ਦੇਖੋ, ਮਸਾਲਾ ਸਾਡਾ ਭੁੱਜ ਚੁੱਕਾ ਹੈ, ਲਾਲ ਹੋ ਚੁੱਕਾ ਹੈ। ਹੁਣ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਦਾਲ ਦੇ ਵਿੱਚ ਆਪਣਾ। ਆ ਦੇਖੋ, ਬਹੁਤ ਵਧੀਆ ਦਾਲ ਬਣਦੀ ਹੈ, ਬਹੁਤ ਮਜ਼ਾ ਆਉਂਦਾ ਹੈ ਖਾਣ ਦਾ ਬਿਨਾਂ ਟਮਾਟਰਾਂ ਤੋਂ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਰਿੰਨ ਲਵਾਂਗੇ। ਹਜੇ ਵੇਖੋ, ਸਾਡੀ ਦਾਲ ਪੂਰੀ ਤਰ੍ਹਾਂ ਬਣੀ ਨਹੀਂ ਹੈ, ਹਜੇ ਅਸੀਂ ਇਹਨੂੰ ਰਿੰਨਣਾ ਹੈ। ਇਹ ਦੇਖੋ, ਆ ਦੇਖੋ ਜੀ, ਦਾਲ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ। ਇਸੇ ਤਰੀਕੇ ਤੁਸੀਂ ਦਾਲ ਬਣਾਉਣੀ ਹੈ ਤੇ ਬਣਾ ਕੇ ਖਾਣੀ ਹੈ ਤੇ ਤੁਹਾਨੂੰ ਬਹੁਤ ਹੀ ਮਜ਼ਾ ਆਏਗਾ ਤੇ ਬਹੁਤ ਹੀ ਵਧੀਆ ਲੱਗੇਗੀ। ਆਹ ਦੇਖੋ, ਦਾਲ ਬਹੁਤ ਵਧੀਆ ਬਣ ਚੁੱਕੀ ਹੈ। ਆ ਦੇਖੋ ਤੁਸੀਂ, ਇਹ ਦੇਖੋ ਕਿੰਨੀ ਵਧੀਆ ਦਾਲ ਵੇਖੋ ਬਣ ਚੁੱਕੀ ਹੈ। ਇਸੇ ਤਰੀਕੇ ਵੇਖੋ, ਬਹੁਤੀ ਘੁਲੀ ਵੀ ਨਹੀਂ ਹੈ, ਬਹੁਤ ਹੀ ਵਧੀਆ ਦਾਲ ਬਣ ਚੁੱਕੀ ਹੈ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਮੇਰੀ ਦਾਲ ਤੁਹਾਨੂੰ ਪਸੰਦ ਵੀ ਨਾ ਆਈ ਹੋਵੇ ਤਾਂ ਤਦ ਵੀ ਤੁਸੀਂ ਮੈਨੂੰ ਕਮੈਂਟ 'ਚ ਲਿਖ ਕੇ ਜ਼ਰੂਰ ਭੇਜਿਓ। Bye family, bye.